ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਹੈ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਨੇ ਇੱਕ ਵਾਰ ਫਿਰ ਤੋਂ ਰਾਸ਼ਟਰੀ ਚਰਚਾ ਨੂੰ ਜਨਮ ਦੇ ਦਿੱਤਾ ਹੈ। ਸੁਪਰੀਮ ਕੋਰਟ ਨੇ ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਤੋਂ ਪੁੱਛਿਆ ਕਿ ਰਾਜੋਆਣਾ ਨੂੰ ਅਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਇਸੇ ਦੇ ਉੱਤੇ ਰਾਜੋਆਣਾ ਨੇ ਵੀ ਸਵਾਲ ਚੁੱਕਿਆ ਹੈ ਕਿ ਜੇ ਮੈਨੂੰ ਸਜ਼ਾਏ ਮੌਤ ਦੇਣੀ ਸੀ ਤਾਂ ਇੰਨੀ ਲੰਮੀ ਦੇਰੀ ਕਿਉਂ ਕੀਤੀ ਗਈ ਹੈ। ਇਹ ਤਕਰਾਰ ਸਿਰਫ ਕਾਨੂੰਨੀ ਨਹੀਂ, ਸਗੋਂ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਵੱਡਾ ਮੁੱਦਾ ਬਣ ਗਿਆ। ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰਾਜੋਆਣਾ ਨੂੰ ਪਿਛਲੇ 30 ਸਾਲਾਂ ਤੋਂ ਫਾਂਸੀ ਦੀ ਕੋਠੜੀ ਦੇ ਵਿੱਚ ਬੰਦ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਸੁਪਰੀਮ ਕੋਰਟ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਹੋ ਰਹੇ ਅਣਮਨੁੱਖੀ ਵਤੀਰੇ ਦੇ ਉੱਤੇ ਕੋਈ ਸਵਾਲ ਕਿਉਂ ਨਹੀਂ ਕਰਦੀ ਹੈ। ਹੋਰ ਕੀ ਕੁਝ ਕਿਹਾ ਉਹਨਾਂ, ਆਓ ਸੁਣਦੇ ਹਾਂ।
ਜਿਸ ਗੱਲ ਦਾ ਸਵਾਲ ਸੁਪਰੀਮ ਕੋਰਟ ਨੇ ਚੁੱਕਿਆ ਕਿ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕਿਹੜੇ ਉਹ ਲੋਕ ਨੇ ਜਿਨ੍ਹਾਂ ਕਰਕੇ ਇਹ ਫਾਂਸੀ ਅੱਜ ਤੱਕ ਰੁਕੀ ਹੋਈ ਹੈ। ਉਸ ਦੇ ਵਿੱਚ ਸਭ ਤੋਂ ਵੱਡਾ ਨਾਮ ਆਉਂਦਾ ਸ਼੍ਰੋਮਣੀ akali dal ਦੀ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਜਿਸ ਨੇ ਇਸ ਪੰਜਾਬ ਦੇ ਵਿੱਚ ਸਰਕਾਰ ਸਥਾਪਿਤ ਹੀ ਕੀਤੀ ਸੀ ਤੇ ਉਸ ਦੇ ਸਾਹਮਣੇ ਇਹ ਇੱਕ ਵੱਡਾ ਸਵਾਲ ਆਇਆ। ਉਸ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹ ਫਾਂਸੀ ਮੇਰੇ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਹੋਵੇਗੀ। ਉਹਨੇ ਜਹਾਜ਼ ਚੁੱਕਿਆ, ਉਹ ਦਿੱਲੀ ਚਲਾ ਜਾਂਦਾ, ਰਾਸ਼ਟਰਪਤੀ ਕੋਲੇ, ਪ੍ਰਧਾਨ ਮੰਤਰੀ ਕੋਲੇ ਇਸ ਗੱਲ ਦਾ ਜ਼ਿਕਰ ਕਰਦਾ ਤੇ ਇਸ ਫਾਂਸੀ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੁਕਵਾ ਦਿੱਤਾ ਜਾਂਦਾ। ਉਸ ਤੋਂ ਬਾਅਦ ਦੂਜਾ ਜਿਹੜਾ ਕੇਸ ਆਉਂਦਾ, ਉਹ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ। ਉਸ ਨੇ ਆਪਣੇ ਵੱਲੋਂ ਇੱਕ ਮਰਸੀ ਪਟੀਸ਼ਨ ਪਾਈ ਆ, ਜਿਹੜਾ ਸਾਡਾ ਕਾਨੂੰਨੀ ਅਧਿਕਾਰ ਹੈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਲਵੰਤ ਸਿੰਘ ਰਾਜੋਆਣਾ ਦੀ ਕੋਈ ਸਹਿਮਤੀ ਨਹੀਂ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਆ। ਬਲਵੰਤ ਸਿੰਘ ਰਾਜੋਆਣਾ ਦਾ ਬੇਅੰਤ ਸਿੰਘ ਨਾਲ ਕੋਈ ਨਿੱਜੀ ਵੈਰ ਨਹੀਂ ਸੀ। ਉਸ ਦਾ ਜਿਹੜਾ ਮਸਲਾ ਸੀ ਉਹ ਸਿੱਖਾਂ ਦੀ ਆਨ ਸ਼ਾਨ ਤੇ ਸਿੱਖਾਂ ਤੇ ਹੋਏ ਜ਼ੁਲਮ ਦੇ ਖਿਲਾਫ ਇੱਕ ਬਗਾਵਤ ਸੀ, ਇੱਕ ਫੈਸਲਾ ਸੀ। ਸੋ ਉਹ ਸ਼੍ਰੋਮਣੀ ਕਮੇਟੀ ਉਹ ਪਟੀਸ਼ਨ ਪਾ ਦਿੰਦੀ ਆ, ਜਿਹੜੀ ਕਿ ਕਰੀਬ 18 ਸਾਲ ਤੋਂ ਜਿਹੜੀ ਉਹ ਪਟੀਸ਼ਨ ਕਦੇ ਸਰਕਾਰ ਦੇ ਪਾਲੇ ਵਿੱਚ ਤੇ ਕਦੇ ਕੋਰਟ ਦੇ ਪਾਲੇ ਵਿੱਚ ਜਾਂਦੀ ਰਹਿੰਦੀ ਆ। ਤੇ ਅਖੀਰ ਦੇ ਉੱਤੇ ਥੋੜਾ ਜਿਹਾ ਇਸ ਗੱਲ ਦੇ ਵਿੱਚ ਰੁਕਾਵਟ ਬਣਨ ਦੀ ਗੱਲ ਕਹੀ ਜਾ ਸਕਦੀ ਆ ਕਿ ਇਸ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ narendra modi ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 550ਵਾਂ ਪ੍ਰਕਾਸ਼ ਪੁਰਬ ਤੇ 2019 ਵਿੱਚ ਸੁਲਤਾਨਪੁਰ ਸਾਹਿਬ ਆਉਂਦਾ ਤਾਂ ਉੱਥੇ ਇੱਕ ਐਲਾਨ ਕਰਦਾ, ਜਿਹੜਾ ਕਿ ਸਿੱਖਾਂ ਦੇ ਭਾਵਨਾਵਾਂ ਤੇ ਮੱਲ੍ਹਮ ਲਾਉਣ ਦੀ ਗੱਲ ਕਹੀ ਜਾਂਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮਾਫ ਕੀਤੀ ਜਾਂਦੀ ਹੈ ਤੇ ਬਾਕੀ ਬੰਦੀ ਸਿੰਘ ਜਿਹੜੇ ਆ, ਜਿਹੜੀਆਂ ਕਿ ਦੁੱਗਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨ ਦੀ ਗੱਲ ਆਉਂਦੀ ਹੈ। ਪਰ ਉਹ ਅੱਜ ਤੱਕ ਸਾਲ 6 ਸਾਲ ਹੋ ਗਏ, ਉਹ ਊਠ ਦਾ ਬੁੱਲ ਹਾਲੇ ਤੱਕ ਡਿੱਗਿਆ ਨਹੀਂ। ਤੇ ਅੱਜ ਸੁਪਰੀਮ ਕੋਰਟ ਨੇ ਫੇਰ ਇਹ ਕਹਿ ਦਿੱਤਾ ਕਿ ਸਰਕਾਰ ਇਸ ਤੇ ਫੈਸਲਾ ਕਿਉਂ ਨਹੀਂ ਕਰਦੀ।
ਪੰਜਾਬ ਸਰਕਾਰ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਪੰਜਾਬ ਵਾਸੀਆਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਮੁੱਖ ਮੰਤਰੀ ਸਿਹਤ ਕਾਰਡ ਦੇ ਤਹਿਤ ਪੰਜਾਬ ਦੇ ਹਰੇਕ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦੇ ਸਿਹਤ ਬੀਮਾ ਯੋਜਨਾ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੇ ਉੱਪਰ ਹੁਣ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੋਮਣੀ akali dal ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਵੀ ਇਸ ਯੋਜਨਾ ਉੱਪਰ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ ਅਤੇ ਇਸ ਨੂੰ ਜਿਮਨੀ ਚੋਣਾਂ ਦੌਰਾਨ ਲੋਕਾਂ ਨੂੰ ਲੁਭਾਉਣ ਦੀ ਯੋਜਨਾ ਦੱਸਿਆ।
ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਇਹ ਨਹੀਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਇੰਸ਼ੋਰੈਂਸ ਲਈ ਕਿਹੜੀ ਕੰਪਨੀ ਦੇ ਨਾਲ ਜਿਹੜਾ ਹੈਗਾ MOU sign ਕੀਤਾ ਹੈਗਾ, ਜਿਹੜੀ ਕੰਪਨੀ ਨੇ ਇਹ ਸਾਰਾ ਕੁਝ ਦੇਣਾ ਹੈਗਾ। ਮੈਂ ਕਹਿੰਦਾ ਕਿ ਪਹਿਲਾਂ ਜਿਹੜੀ ਹੈਗੀ ਹੈ bjp ਵੱਲੋਂ ਇੱਕ ਆਯੁਸ਼ਮਾਨ ਕੀਤੀ ਵੀ ਹੈਗੀ ਹੈ, ਉਹ ਉਸ ਦਾ ਕੀ ਹਾਲ ਹੈਗਾ, ਉਹਦੇ ਵਿੱਚ ਜੋ ਪੰਜਾਬ ਸਰਕਾਰ ਦਾ ਬਣਦਾ ਸ਼ੇਅਰ ਹੈਗਾ ਉਹ ਕਿੰਨਾ ਖੜਾ ਹੈਗਾ। ਅੱਜ ਜਿਹੜੇ ਹਸਪੀਟਲ ਦੇ ਵਿੱਚ ਜਾਂਦੇ ਆ, ਉਹ ਪਹਿਲਾਂ ਹੀ ਰਿਫਿਊਜ਼ ਕਰ ਦਿੰਦੇ ਆ ਕਿ ਸਾਡਾ ਤਾਂ ਸਰਕਾਰ ਵੱਲ ਇੰਨਾ ਪੈਸਾ ਆਲਰੇਡੀ ਖੜਾ, ਉਹ ਸਾਨੂੰ ਦੇ ਨਹੀਂ ਰਹੇ, ਅਸੀਂ ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਕੋਈ ਤੁਹਾਡੇ ਲਈ ਇਲਾਜ ਪ੍ਰੋਵਾਈਡ ਨਹੀਂ ਕਰ ਰਹੇ। ਔਰ ਇਹਦੇ ਪਿੱਛੇ ਸਕੀਮ ਕੀ ਹੈਗੀ ਆ? ਸਕੀਮ ਕੀ ਆ? ਸਕੀਮ ਪਿੱਛੇ ਜਿਹੜਾ ਹੈਗਾ ਜਾ ਰਹੇ ਜਾਈਏ ਤਾਂ ਤਰਨ ਤਾਰਨ ਤੋਂ ਇਹਦੇ ਜਿਹੜੇ ਹੈਗੇ ਫਾਰਮ ਭਰਨੇ ਸ਼ੁਰੂ ਕੀਤੇ, ਤਰਨ ਤਾਰਨ, ਬਰਨਾਲਾ, ਕਿਉਂਕਿ ਕਾਰਨ ਕੀ ਹੈ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਸ਼ੁਰੂ ਹੋ ਰਹੀ ਹੈ। ਉਹ ਜਿਮਨੀ ਚੋਣ ਕਰਕੇ ਹੋ ਸਕਦਾ ਕਿ ਉਹ ਇੱਕ ਜਿਹੜੇ ਹੈਗੇ ਲਾਲਪੁਰਾ ਸਾਹਿਬ, ਉਹਨਾਂ ਲਈ ਵੀ ਸ਼ਾਇਦ ਜਿਮਨੀ ਚੋਣ ਆ ਜਾਵੇ। ਇਹਨਾਂ ਨੇ ਲੋਕਾਂ ਨੂੰ ਲੁਭਾਉਣ ਵਾਸਤੇ ਇਹ ਸਮਝਦੇ ਆ ਕਿ ਕਾਠ ਦੀ ਹਾਂਡੀ ਰੋਜ਼-ਰੋਜ਼ ਚੜੂਗੀ। ਕਾਠ ਦੀ ਹਾਂਡੀ ਹੁਣ ਦੁਬਾਰਾ ਨਹੀਂ ਚੜ੍ਹਨੀ, ਕਿਉਂਕਿ ਜਦੋਂ ਇਹਨਾਂ ਨੇ ਆਪਣੀ ਸਰਕਾਰ ਬਣਾਉਣੀ ਸੀ, ਉਹ ਸਰਕਾਰ ਬਣਾਉਣ ਤੋਂ ਪਹਿਲਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਫਾਰਮ ਭਰੇ ਸੀ, ਉਹਨਾਂ ਫਾਰਮਾਂ ਦਾ ਕੀ ਹੋਇਆ?
fathegarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ, ਹਮਦਰਦ ਟੀਵੀ। ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ, ਜਿਸ ਦੇ ਚੱਲਦੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਜੀ ਦਾ ਹਾਲ ਚਾਲ ਜਾਣਨ ਦੇ ਲਈ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਪਿੰਡ ਹਵਾਰਾ ਪਹੁੰਚੇ। ਇਸ ਮੌਕੇ ਦੇ ਉੱਤੇ ਗੱਲਬਾਤ ਕਰਦੇ ਹੋਏ ਸਿਮਰਨਜੀਤ ਸਿੰਘ ਮਾਨ ਨੇ ਇੱਕ ਵਾਰ ਫੇਰ ਤੋਂ ਭਾਈ ਜਗਤਾਰ ਸਿੰਘ ਹਵਾਰਾ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ।
ਮਾਤਾ ਜੀ 'ਚ ਕਮਜ਼ੋਰੀ ਬਹੁਤ ਹੈ ਤੇ ਅਜੇ ਆਰਾਮ ਕਰ ਰਹੇ ਹੈ ਤੇ ਲੋਕੀ ਦਰਸ਼ਨ ਕਰ ਰਹੇ ਹੈ ਤੇ ਦਰਸ਼ਨ ਕਰਕੇ ਬਾਹਰ ਆ ਰਹੇ ਹੈ ਤੇ ਸਾਰੇ ਬੜੇ ਡਿਸਪਲਿਨਡ ਨੇ, ਕਿਉਂ ਕਰਕੇ ਉਹ ਕਮਜ਼ੋਰ ਨੇ, ਸੁੱਤੇ ਪਏ ਹੈ ਤਾਂ ਫਿਰ ਹਵਾਰਾ ਸਾਹਿਬ ਨੂੰ ਮਿਲਣ ਦੀ ਆਗਿਆ ਹੈ ਨਹੀਂ ਜੀ, ਇਹ ਕੋਈ ਉਹਨਾਂ ਨੂੰ ਮਿਲ ਨਹੀਂ ਸਕਦਾ। ਹੁਣ ਇੰਨੇ ਚਿਰਾਂ ਤੋਂ ਅੰਦਰ ਹੈਗੇ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਹੈ, ਕੋਈ ਨਾ ਕੋਈ ਤਾਂ ਸ਼ਰਮ ਹਿੰਦੁਸਤਾਨ ਦੀ bjp ਆਰਐਸਐਸ ਨੂੰ ਹੋਣੀ ਚਾਹੀਦੀ ਹੈ ਕਿ ਸਿੱਖਾਂ ਦਾ ਜਥੇਦਾਰ ਇੰਨੇ ਚਿਰ ਤੋਂ ਅੰਦਰ ਰੱਖਿਆ ਹੋਇਆ ਤਾਂ ਇਸ ਨੂੰ ਹੁਣ ਛੱਡ ਦੇਣਾ ਚਾਹੀਦਾ ਹੈ। ਤੇ 30-30 ਸਾਲਾਂ ਤੋਂ ਹੋਰ ਸਿੱਖ ਅੰਦਰ ਬੈਠੇ ਹੈ, ਜਦ ਕਿ ਉਮਰ ਕੈਦ 20 ਸਾਲ ਹੁੰਦੀ ਹੈ ਇੰਡੀਆ ਦੇ ਵਿੱਚ, ਪਰ 30-30 ਸਾਲਾਂ ਤੋਂ ਅੰਦਰ ਡੱਕੀ ਜਾਣਾ ਤਾਂ ਮੈਂ ਤਾਂ ਸਮਝ ਜ਼ਬਰ ਹੈ ਸਿੱਖਾਂ ਦੇ ਖਿਲਾਫ। ਨਹੀਂ, ਲੋਕ ਨਹੀਂ ਚੁਣਦੇ ਉਹ ਪਾਰਟੀ ਨੂੰ ਜਿਹੜੀ ਇਹ ਚਾਹੁੰਦੀ ਹੈ ਕਿ ਇਹ ਅਸੀਂ ਆਪਣੇ ਬੰਦੀਆਂ ਨੂੰ ਛਡਾਈਏ, ਸਿੱਖਾਂ ਦਾ ਕੰਮ ਕਰੀਏ। ਤੁਹਾਡੇ ਸਾਹਮਣੇ ਹੁਣ ਕੀ ਆਮ ਪਾਰਟੀ ਦੀ ਪਾਲਿਸੀ ਸਿੱਖਾਂ ਦੇ ਲਈ ਹੈ ਜਾਂ congress ਦੀ ਪਾਲਿਸੀ ਸਿੱਖ ਪ੍ਰਤੀ ਹੈ ਜਾਂ bjp ਦੀ ਪ੍ਰਤੀ ਹੈ ਜਾਂ ਬਾਦਲ ਦੀ ਪ੍ਰਤੀ ਹੈ? ਲੋਕ ਤਾਂ ਇਹਨਾਂ ਪਾਰਟੀਆਂ ਨੂੰ ਵੋਟ ਪਾਉਂਦੇ ਹੈ, ਤਾਂ ਫਿਰ ਉਹੀ ਜੇ ਨਤੀਜਾ ਨਿਕਲਦਾ। ਜਿਹੋ ਜਿਹਾ ਤੁਸੀਂ ਵੋਟ ਪਾਉਂਦੇ ਹੋ, ਉਹੋ ਜਿਹੀ ਸਰਕਾਰ ਬਣਦੀ ਹੈ, ਉਹੋ ਜਿਹਾ ਹੀ ਨਤੀਜਾ ਨਿਕਲਦਾ। ਜਦੋਂ ਤੁਸੀਂ ਆਪਣਾ ਵੋਟ ਦਾ ਹੱਕ ਆਜ਼ਾਦੀ ਦੇ ਲਈ ਵਰਤਦੇ ਹੀ ਨਹੀਂ, ਤਾਂ ਫਿਰ ਨਤੀਜਾ ਤਾਂ ਉਹੀ ਹੋਊਗਾ।
ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ, ਜੋ ਕਿ ਸਿੱਖਾਂ ਦੇ ਜਥੇਦਾਰ ਨੇ, ਉਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੈ। ਕਿਸੇ ਨੂੰ ਉਹਨਾਂ ਦੇ ਨਾਲ ਨਹੀਂ ਮਿਲਣ ਦਿੱਤਾ ਜਾਂਦਾ, ਨਾ ਹੀ ਉਹਨਾਂ ਨੂੰ ਕਿਸੇ ਦੇ ਨਾਲ। ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਕਿਹਾ ਕਿ ਭਾਈ ਜਗਤਾਰ ਸਿੰਘ ਹਵਾਰਾ ਸਮੇਤ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਸਾਰੇ ਹੀ ਬੰਦੀ ਸਿੰਘਾਂ ਨੂੰ ਸਰਕਾਰਾਂ ਵੱਲੋਂ ਰਿਹਾ ਕੀਤਾ ਜਾਣਾ ਚਾਹੀਦਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਪੰਜਾਬ 'ਚ ਆਏ ਹੜ੍ਹਾਂ ਦੇ ਕਾਰਨ ਜਿੱਥੇ ਕਿਸਾਨਾਂ ਦੀ ਫਸਲ, ਡੰਗਰ ਵੱਛਿਆਂ ਦਾ ਨੁਕਸਾਨ ਹੋਇਆ, ਉੱਥੇ ਹੀ ਕਈ ਲੋਕਾਂ ਦੇ ਘਰ ਵੀ ਢਹਿ ਢੇਰੀ ਹੋ ਗਏ। ਹਾਲਾਤ ਇਹ ਬਣੇ ਹੋਏ ਨੇ ਕਿ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਕੋਲ ਮੁੜ ਵਸੇਬੇ ਤੱਕ ਦੇ ਲਈ ਪੈਸੇ ਨਹੀਂ ਹਨ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੰਮ੍ਰਿਤਸਰ ਦੇ ਪਿੰਡ ਮੁਜਰਪੁਰਾ ਵਿਖੇ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਸ਼ੁਰੂਆਤ ਕਰਦੇ ਹੋਏ ਦੋ ਪ੍ਰੀ ਫੈਬਰੀਕੇਟਿਡ ਘਰ ਤਿਆਰ ਕੀਤੇ ਗਏ ਨੇ ਅਤੇ ਪੀੜਤ ਪਰਿਵਾਰਾਂ ਨੂੰ ਸੌਂਪੇ ਗਏ ਨੇ। ਇਹ ਘਰਾਂ ਦੀ ਚਾਬੀ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਪੀੜਤ ਪਰਿਵਾਰਾਂ ਨੂੰ ਦਿੱਤੀ ਗਈ। ਇਸ ਮੌਕੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹ ਉਪਰਾਲਾ ਹੜ੍ਹ ਪੀੜਤਾਂ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ ਅਤੇ ਸਰਕਾਰ ਵੀ ਐਸੇ ਸਮਾਜਿਕ ਉਪਰਾਲਿਆਂ ਨੂੰ ਹੌਸਲਾ ਦੇਵੇਗੀ।
ਤਾਂ ਬਾਬਾ ਜੀ ਵੱਲੋਂ ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ, ਉਹ 5 ਲੱਖ ਦਾ ਇੱਕ ਯੂਨਿਟ ਬਣਦਾ ਹੈ। ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚੋਂ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ ਇਹ ਕਿੰਨੇ ਘੰਟੇ ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ 72 ਘੰਟੇ ਚ।
ਤੇ ਉਹ 48 ਘੰਟਿਆਂ ਚ।
ਉਹ 48, ਅਗਲੇ ਘਰ ਅਸੀਂ 48 ਘੰਟੇ ਦੇ ਦੇ।
ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਿਹਨਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ 100% ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ।
ਕਲਗੀਧਰ ਟਰਸਟ ਦੇ ਸੇਵਾਦਾਰ ਹਰਿਨਾਮ ਸਿੰਘ ਨੇ ਦੱਸਿਆ ਹੈ ਕਿ ਇੱਕ ਘਰ ਦੀ ਕੁੱਲ ਲਾਗਤ ਲਗਭਗ 6.5 ਲੱਖ ਰੁਪਏ ਆਈ ਹੈ। ਇਹ ਘਰ 48 ਘੰਟੇ ਦੇ ਵਿੱਚ ਤਿਆਰ ਕੀਤਾ ਗਿਆ। ਹਰ ਘਰ ਦੇ ਵਿੱਚ 2 ਬੈੱਡਰੂਮ, ਇੱਕ ਡਰਾਇੰਗ ਰੂਮ, ਇੱਕ ਰਸੋਈ ਅਤੇ ਇੱਕ ਬਾਥਰੂਮ ਬਣਾਇਆ ਗਿਆ। ਇਹ ਪ੍ਰੀ ਫੈਬਰੀਕੇਟਿਡ ਘਰ ਗਰਮੀਆਂ ਦੇ ਵਿੱਚ ਠੰਡੇ ਅਤੇ ਸਰਦੀਆਂ ਦੇ ਵਿੱਚ ਗਰਮ ਰਹਿਣਗੇ।
ਸਰਦੀ ਆ ਰਹੀ ਹੈ, 15 ਅਕਤੂਬਰ ਤੋਂ ਬਾਅਦ ਹਰ ਪ੍ਰਾਣੀ ਨੂੰ ਜਿਹੜੀ ਹੈ ਠੰਡ ਆ ਜਾਏਗੀ ਬੱਚਿਆਂ ਨੂੰ। ਇਹ ਪਰਿਵਾਰ 10 ਜੀ ਨੇ ਇਸ ਘਰ ਵਿੱਚ, ਉਸ ਘਰ ਵਿੱਚ 4 ਜੀ ਨੇ। ਇਹ ਪਰਿਵਾਰ ਗ੍ਰੰਥੀ ਸਿੰਘ ਹੈ, ਰਾਜ ਸਿੰਘ ਬਰਾਦਰੀ ਤੋਂ ਇਹ ਸਿੰਘ ਸਜਿਆ ਹੋਇਆ ਹੈ ਔਰ ਹੈਂਡੀਕੈਪਟ ਹੈ, ਐਸਸੀ ਕੋਟੇ ਚੋਂ ਹੈ। ਤੇ ਇਸ ਦਾ ਘਰ ਅਸੀਂ ਸਾਰਾ ਫੁੱਲ ਫਲਾਈਜ਼ ਪਰਿਵਾਰ ਸਾਰੇ ਨੂੰ ਕੱਪੜਾ ਲੀੜਾ, ਸਵੈਟਰਾਂ ਔਰ ਪੂਰਾ ਕਿਚਨ ਦਾ ਸਾਰਾ ਸਮਾਨ A to Z, ration 3 ਮਹੀਨਿਆਂ ਦਾ, ਸਾਰਾ ਫਰਨੀਚਰ ਫਿਨਿਸ਼ਿੰਗ। ਸੋ ਇਹ ਸਾਰਾ ਸਮਾਨ ਫਿਨਿਸ਼ਿੰਗ ਦਿੱਤਾ ਹੈਗਾ। ਇਹ 1000 ਸਕੁਅਰ ਫੁੱਟ ਦਾ ਘਰ ਹੈ, ਦੂਜਾ 850 ਸਕੁਅਰ ਫੁੱਟ ਦਾ ਘਰ ਹੈ। ਦੋ ਵੱਡੇ ਰੂਮ ਨੇ 11 ਬਾਈ 13 ਦੇ, ਕਿਚਨ ਹੈ 8 ਬਾਈ 12 ਦੀ ਔਰ ਲੋਬੀ ਹੈ ਬਹੁਤ ਵੱਡੀ, ਡਾਈਨਿੰਗ ਹਾਲ ਕਹਿ ਲਓ, ਲੋਬੀ ਕਹਿ ਲਓ, ਹਾਲ ਕਹਿ ਲਓ। ਸੋ ਇਸ ਵਿੱਚ ਬੈੱਡ ਲਾਏ ਗਏ ਨੇ, ਮੰਜੇ ਦਿੱਤੇ ਗਏ ਨੇ, 3 ਮਹੀਨਿਆਂ ਦਾ ਰਾਸ਼ਨ ਦਿੱਤਾ ਗਿਆ ਹੈ, ਸਾਰੇ ਪਰਿਵਾਰ ਨੂੰ ਬਸਤਰ ਦਿੱਤੇ ਗਏ ਨੇ ਔਰ ਸਰਦੀ ਗਰਮੀ ਦੇ ਸਾਰੀ ਤਰ੍ਹਾਂ ਦਾ ਸੁਵਿਧਾ ਦਿੱਤੀ ਗਈ ਹੈ। ਸੋ ਇਹ ਘਰ ਜਿਹੜਾ ਹੈ 1000 ਸਕੁਅਰ ਫੁੱਟ 6.5 ਲੱਖ ਵਿੱਚ ਤਿਆਰ ਹੋਇਆ ਹੈ। 1 ਲੱਖ ਰੁਪਏ ਦਾ ਪਰਿਵਾਰਕ ਸਮਾਨ ਦਿੱਤਾ ਗਿਆ ਸਾਰਾ, ਤਾਂ ਕਿ ਆਉਣ ਵਾਲੇ 3 ਮਹੀਨਿਆਂ 'ਚ ਇਸ ਪਰਿਵਾਰ ਨੂੰ ਕਿਸੇ ਚੀਜ਼ ਦੀ ਲੋੜ ਨਾ ਰਵੇ, ਕਿਉਂਕਿ ਇਹ ਇਸ ਤਰ੍ਹਾਂ ਦੇ ਕਾਰਜ ਕਰਨ ਲਈ ਸੰਸਥਾ ਤਤਪਰ ਹੈ। ਅਸੀਂ 6 ਡਿਸਟ੍ਰਿਕਟ ਵਿੱਚ ਇਹ ਕਾਰਜ ਆਰੰਭ ਕਰ ਚੁੱਕੇ ਹਾਂ। ਇਸ ਤੋਂ ਬਾਅਦ ਅਸੀਂ ਗੁਰਦਾਸਪੁਰ ਵਿਖੇ ਜਾਣਾ ਹੈ, ਉੱਥੇ ਘਰ ਆਰੰਭ ਕਰਨੇ ਹਨ।
ਇਸ ਮੌਕੇ ਦੇ ਉੱਤੇ ਘਰ ਮਿਲਣ ਮਗਰੋਂ ਹੜ੍ਹ ਪੀੜਤ ਨੇ ਕਿਹਾ ਕਿ ਉਹ ਕਈ ਦਿਨਾਂ ਤੱਕ ਖੁੱਲ੍ਹੇ ਅਸਮਾਨ ਹੇਠ ਰਹੇ ਅਤੇ ਉਹਨਾਂ ਨੂੰ ਯਕੀਨ ਨਹੀਂ ਸੀ ਕਿ ਉਹਨਾਂ ਦੇ ਸਿਰ ਦੇ ਉੱਤੇ ਮੁੜ ਛੱਤ ਹੋਏਗੀ। ਹੁਣ ਉਹਨਾਂ ਨੂੰ ਆਪਣੇ ਲਈ ਘਰ ਮਿਲਣ ਦੇ ਉੱਤੇ ਬਹੁਤ ਖੁਸ਼ੀ ਹੈ ਅਤੇ ਕਲਗੀਧਰ ਟਰਸਟ ਦਾ ਉਹਨਾਂ ਨੇ ਧੰਨਵਾਦ ਕੀਤਾ।
ਤੇ ਬਹੁਤ ਧੰਨਵਾਦ ਹੈ ਬਾਬਾ ਜੀ ਦਾ, ਜਿਨ੍ਹਾਂ ਨੇ ਆ ਕੇ ਸਾਡੀ ਬਾਂਹ ਫੜੀ ਤੇ ਸਾਨੂੰ ਘਰ ਬੂਹਾ ਬਣਾ ਕੇ ਦਿੱਤਾ।
ਲੱਗਦਾ ਕਿ ਕਦੀ ਤੁਹਾਡੇ ਕੋਲ ਘਰ ਬਣ ਨਹੀਂ ਸਕਦਾ ਸੀ।
ਨਾ ਨਾ, ਬਿਲਕੁਲ ਆਪਾਂ ਸੁਪਨਾ ਨਹੀਂ ਲੈਣਾ ਤੇ ਸਾਡੇ ਘਰ ਬਣਨਗਾ।
ਸਾਨੂੰ ਕੋਈ ਆਸ ਉਮੀਦ ਨਹੀਂ ਸੀ ਕਿ ਸਾਡੇ ਇਹ ਘਰ ਬਣਨਗੇ, ਤੇ ਲੱਖ ਲੱਖ ਸ਼ੁਕਰ ਹੈ ਪਰਮਾਤਮਾ ਦਾ ਜਿਨ੍ਹਾਂ ਨੇ ਸਾਨੂੰ ਇਹਨਾਂ ਥਾਵਾਂ 'ਚ ਬਿਠਾ ਲਿਆ, ਘਰ ਬੂਹੇ ਬਣਾ ਕੇ।
ਕਲਗੀਧਰ ਟਰਸਟ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਅਗਲੇ ਪੜਾਅ ਦੇ ਵਿੱਚ 100 ਹੋਰ ਘਰ ਤਿਆਰ ਕਰਕੇ ਹੜ੍ਹ ਪੀੜਤਾਂ ਨੂੰ ਦਿੱਤੇ ਜਾਣਗੇ ਤਾਂ ਜੋ ਉਹਨਾਂ ਦੀ ਜ਼ਿੰਦਗੀ ਮੁੜ ਲੀਹ ਦੇ ਉੱਤੇ ਆ ਸਕੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ report, Hamdard TV. Punjabi global star Diljit Dosanjh ਨੇ ਇੱਕ ਵਾਰ ਫੇਰ ਤੋਂ ਪੰਜਾਬੀਆਂ ਦਾ ਮਾਣ ਵਧਾਇਆ। ਇਹਨਾਂ ਦਿਨੀ ਆਪਣੇ ਓਰਾ ਟੂਰ 2025 ਨੂੰ ਲੈ ਕੇ ਚਰਚਾ ਦੇ ਵਿੱਚ ਚੱਲ ਰਹੇ ਦਿਲਜੀਤ ਦੋਸਾਂਝ ਨੇ ਆਪਣੇ ਇੱਕ ਲਾਈਵ ਕਨਸਰਟ ਦੌਰਾਨ ਆਪਣੇ ਦਿਲ ਦੀ ਗੱਲ ਖੋਲ੍ਹ ਕੇ ਆਪਣੇ ਪ੍ਰਸ਼ੰਸਕਾਂ ਦੇ ਸਾਹਮਣੇ ਰੱਖੀ ਹੈ। ਦਰਅਸਲ ਜਦੋਂ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ ਤਾਂ ਹਰ ਕੋਈ ਇਸ ਦੇ ਇੰਤਜ਼ਾਰ ਦੇ ਵਿੱਚ ਸੀ ਕਿ ਦਿਲਜੀਤ ਦੋਸਾਂਝ ਇਸ ਉੱਪਰ ਕੁਝ ਕਹਿਣਗੇ ਜਾਂ ਨਹੀਂ, ਪਰ ਦਿਲਜੀਤ ਦਾ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਸੀ। ਪਰ ਹੁਣ ਦਿਲਜੀਤ ਦੋਸਾਂਝ ਨੇ ਖੁੱਲ੍ਹ ਕੇ ਇਸ ਉੱਪਰ ਗੱਲ ਕੀਤੀ ਹੈ, ਇਸ ਬਾਰੇ ਤੁਹਾਨੂੰ ਦੱਸਾਂਗੇ। ਪਰ ਉਸ ਦੇ ਨਾਲ ਹੀ ਦਿਲਜੀਤ ਨੇ ਆਪਣੇ ਪ੍ਰਸ਼ੰਸਕਾਂ ਨੂੰ ਹੈਰਾਨ ਕਰਨ ਵਾਲਾ ਇੱਕ ਹੋਰ ਸਰਪ੍ਰਾਈਜ਼ ਵੀ ਦਿੱਤਾ ਹੈ, ਉਸ ਬਾਰੇ ਵੀ ਦੱਸਾਂਗੇ। ਤਾਂ ਆਓ ਫਿਰ ਸ਼ੁਰੂ ਕਰਦੇ ਹਾਂ। ਦਿਲਜੀਤ ਦੋਸਾਂਝ ਇਹਨਾਂ ਦਿਨੀ ਆਪਣੇ ਓਰਾ ਟੂਰ 2025 ਦੇ ਉੱਤੇ ਨੇ। ਬੀਤੇ ਦਿਨੀ ਦਿਲਜੀਤ ਦਾ ਸ਼ੋਅ ਮਲੇਸ਼ੀਆ ਦੇ ਵਿੱਚ ਹੋਇਆ ਸੀ, ਜੋ ਕਿ ਇੱਕ ਕਾਮਯਾਬ ਸ਼ੋਅ ਹੋ ਨਿਬੜਿਆ। ਇਸੇ ਦੌਰਾਨ ਦਿਲਜੀਤ ਦੋਸਾਂਝ ਦੇ ਇੱਕ ਪ੍ਰਸ਼ੰਸਕ ਨੇ ਆਪਣੇ ਹੱਥ ਦੇ ਵਿੱਚ ਭਾਰਤ ਦਾ ਝੰਡਾ ਫੜਿਆ ਹੋਇਆ ਸੀ, ਜਿਸ ਨੂੰ ਦੇਖਦੇ ਹੀ ਦਿਲਜੀਤ ਨੇ ਪਹਿਲਾਂ ਹਿੰਦੁਸਤਾਨ ਦੇ ਝੰਡੇ ਨੂੰ ਸੈਲਿਊਟ ਕੀਤਾ ਅਤੇ ਫਿਰ ਆਪਣੇ ਪ੍ਰਸ਼ੰਸਕਾਂ ਨੂੰ ਕਿਹਾ ਕਿ ਉਹ ਮੇਰੇ ਦੇਸ਼ ਦਾ ਝੰਡਾ ਹੈ, ਜਿਸ ਦੀ ਮੈਂ ਹਮੇਸ਼ਾ ਰਿਸਪੈਕਟ ਕਰਦਾ ਹਾਂ। ਇਸ ਦੇ ਨਾਲ ਹੀ ਦਿਲਜੀਤ ਨੇ ਆਪਣੇ ਪ੍ਰਸ਼ੰਸਕਾਂ ਤੋਂ ਇਜਾਜ਼ਤ ਮੰਗਦੇ ਹੋਏ ਕਿਹਾ ਕਿ ਛੋਟੀ ਜਿਹੀ ਗੱਲ ਕਰਨ ਵਾਲੀ ਹੈ, ਕਰ ਸਕਦਾ ਹਾਂ। ਦਿਲਜੀਤ ਨੇ ਇਸ ਤੋਂ ਬਾਅਦ ਜੋ ਕਿਹਾ, ਉਸਨੇ ਦਿਲਜੀਤ ਦੇ ਪ੍ਰਸ਼ੰਸਕਾਂ ਦੇ ਦਿਲਾਂ ਦੇ ਵਿੱਚ ਉਸ ਦੇ ਲਈ ਰਿਸਪੈਕਟ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ। ਉਸ ਨੇ ਆਪਣੀ ਨਾਰਾਜ਼ਗੀ ਜਾਂ ਫਿਰ ਇਤਰਾਜ਼ ਨੂੰ ਇੰਨੀ ਖੂਬਸੂਰਤੀ ਦੇ ਨਾਲ ਬਿਆਨ ਕੀਤਾ ਕਿ ਹਰ ਕੋਈ ਅੱਜ ਇਸ ਦੀ ਪ੍ਰਸ਼ੰਸਾ ਕਰ ਰਿਹਾ ਹੈ। ਆਓ ਤੁਸੀਂ ਵੀ ਸੁਣੋ ਕਿ ਦਿਲਜੀਤ ਦੋਸਾਂਝ ਨੇ ਆਖਿਰਕਾਰ ਸਟੇਜ ਦੇ ਉੱਪਰੋਂ ਕੀ ਬੋਲਿਆ।
ਆਓ ਮੇਰੇ ਦੇਸ਼ ਦਾ ਝੰਡਾ। ਆਲਵੇਜ਼ ਰਿਸਪੈਕਟ, ਆਲਵੇਜ਼ ਰਿਸਪੈਕਟ ਹੈ ਸਾਡੇ ਨਾਲ। ਇੱਕ ਛੋਟੀ ਜਿਹੀ ਗੱਲ ਕਰਨ ਵਾਲੀ ਹੈ, ਕਰ 2 ਮਿੰਟ। ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ।
ਪਰ ਆ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ ਦਿਲਜੀਤ ਦੋਸਾਂਝ ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ।
ਦਿਲਜੀਤ ਦੋਸਾਂਝ ਦੀ ਅੱਜ ਇਸ ਦਿੱਤੀ ਗਈ ਸਟੇਟਮੈਂਟ ਦੇ ਨਾਲ ਹਰ ਕੋਈ ਸਹਿਮਤ ਹੈ ਅਤੇ ਦਿਲਜੀਤ ਦੋਸਾਂਝ ਖਿਲਾਫ ਪ੍ਰਚਾਰ ਕਰਨ ਵਾਲਿਆਂ ਨੂੰ ਵੀ ਠੋਕਵਾਂ ਜਵਾਬ ਮਿਲਿਆ। ਇੱਥੇ ਦਿਲਜੀਤ ਦੀ ਸਮਝ-ਬੂਝ ਦੀ ਤਾਰੀਫ ਕਰਨਾ ਵੀ ਬਣਦਾ ਹੈ। ਅੱਜ ਦੇ ਸਮੇਂ ਦੇ ਵਿੱਚ ਦਿਲਜੀਤ ਦੋਸਾਂਝ ਆਪਣੇ ਸੁਭਾਅ ਅਤੇ ਨਿਮਰਤਾ ਦੇ ਨਾਲ ਹੀ ਉਚਾਈਆਂ ਛੂਹ ਰਿਹਾ ਹੈ, ਜੋ ਕਿ ਆਸਾਨ ਨਹੀਂ ਹੁੰਦਾ, ਪਰ ਦਿਲਜੀਤ ਇਸ ਨੂੰ ਬਹੁਤ ਆਸਾਨੀ ਦੇ ਨਾਲ ਕਰ ਪਾ ਰਿਹਾ, ਪਰ ਉਸ ਦੇ ਪਿੱਛੇ ਇਸ ਦਾ ਇੱਕ ਲੰਬਾ ਸੰਘਰਸ਼ ਵੀ ਹੈ। ਦਿਲਜੀਤ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਹਰ ਛੋਟਾ ਵੱਡਾ ਕਲਾਕਾਰ ਕੰਮ ਕਰਨਾ ਚਾਹੁੰਦਾ ਹੈ। ਦੇਸ਼ ਵਿਦੇਸ਼ ਦੇ ਵਿੱਚ ਲੋਕ ਦਿਲਜੀਤ ਦੀ ਕਲਾ ਦੇ ਨਾਲ-ਨਾਲ ਉਸ ਦੇ ਸੁੰਦਰ ਸੁਭਾਅ ਦੇ ਵੀ ਮੁਰੀਦ ਨੇ। ਹਾਲ ਹੀ ਦੇ ਵਿੱਚ ਸ਼ਾਹਰੁਖ ਖਾਨ ਦੇ ਬੇਟੇ ਆਰਿਅਨ ਖਾਨ ਦੀ ਨੈਟਫਲਿਕਸ ਉੱਪਰ ਰਿਲੀਜ਼ ਹੋਈ ਵੈਬ ਸੀਰੀਜ਼ ਦੇ ਵਿੱਚ ਵੀ ਦਿਲਜੀਤ ਦੋਸਾਂਝ ਦਾ ਗੀਤ ਸੁਣਨ ਨੂੰ ਮਿਲਿਆ ਅਤੇ ਇਸ ਦੇ ਨਾਲ ਹੀ ਦਿਲਜੀਤ ਦੋਸਾਂਝ ਨੇ ਮਸ਼ਹੂਰ ਕੰਨੜ ਫਿਲਮ ਫਰੈਂਚਾਈਜ਼ੀ ਕਾਂਤਾਰਾ ਚੈਪਟਰ 1 ਦੇ ਲਈ ਵੀ ਆਪਣੀ ਆਵਾਜ਼ ਦੇ ਵਿੱਚ ਟਾਈਟਲ ਟਰੈਕ ਗਾਇਆ। ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਕਾਂਤਾਰਾ ਚੈਪਟਰ 1 ਦੇ ਟ੍ਰੇਲਰ ਦੇ ਵਿੱਚ ਸੁਣਾਈ ਦਿੱਤੀ ਦਿਲਜੀਤ ਦੋਸਾਂਝ ਦੀ ਆਵਾਜ਼ ਨੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਲਿਆ। ਇਹ ਗੀਤ ਦਿਲਜੀਤ ਵੱਲੋਂ ਗਾਏ ਹੁਣ ਤੱਕ ਦੇ ਗੀਤਾਂ ਦੇ ਵਿੱਚੋਂ ਸਭ ਤੋਂ ਵੱਖਰਾ ਅਤੇ ਦਿਲ ਨੂੰ ਛੂਹ ਲੈਣ ਵਾਲਾ ਗੀਤ ਹੈ, ਜੋ ਕਿ ਕਾਂਤਾਰਾ ਚੈਪਟਰ 1 ਦੇ ਟ੍ਰੇਲਰ ਦੇ ਵਿੱਚ ਬੜਾ ਹੀ ਸ਼ਾਨਦਾਰ ਸੁਣਾਈ ਦਿੰਦਾ ਹੈ। ਕੁਝ ਸਮਾਂ ਪਹਿਲਾਂ ਦਿਲਜੀਤ ਦੋਸਾਂਝ ਨੇ ਆਪਣੇ INSTAGRAM ਦੇ ਉੱਪਰ ਇਸ ਗੀਤ ਨੂੰ ਰਿਕਾਰਡ ਕਰਨ ਸਮੇਂ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਰਿਸ਼ਭ ਸ਼ੈਟੀ ਦਿਲਜੀਤ ਨੂੰ ਖੁੱਲੀਆਂ ਬਾਹਾਂ ਦੇ ਨਾਲ ਮਿਲਦੇ ਹੋਏ ਅਤੇ ਉਸ ਦੀ ਪ੍ਰਸ਼ੰਸਾ ਕਰਦੇ ਹੋਏ ਦਿਖਾਈ ਤੇ ਸੁਣਾਈ ਦਿੱਤੇ ਸੀ। ਫਿਲਹਾਲ ਇਹ ਗੀਤ ਕਾਂਤਾਰਾ ਚੈਪਟਰ 1 ਦੇ ਟ੍ਰੇਲਰ ਦੇ ਵਿੱਚ ਹੀ ਸੁਣਾਈ ਦਿੰਦਾ ਹੈ। ਕੁਝ ਦਿਨਾਂ ਬਾਅਦ ਇਸ ਨੂੰ ਵੱਖਰਾ ਵੀ ਰਿਲੀਜ਼ ਕੀਤਾ ਜਾਏਗਾ। ਦਿਲਜੀਤ ਦੋਸਾਂਝ ਦੇ ਇਸ ਕੋਲੈਬੋਰੇਸ਼ਨ ਨੇ ਵੀ ਪੰਜਾਬੀਆਂ ਦਾ ਮਾਣ ਵਧਾਉਣ ਦਾ ਕੰਮ ਕੀਤਾ। ਤੁਹਾਨੂੰ ਇਹ ਦੋਨੋਂ ਜਾਣਕਾਰੀਆਂ ਦਿਲਜੀਤ ਦੋਸਾਂਝ ਬਾਰੇ ਕਿਵੇਂ ਦੀਆਂ ਲੱਗੀਆਂ ਜਾਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ। ਬਾਲੀਵੁੱਡ ਦੇ ਦਬੰਗ ਖਾਨ ਯਾਨੀ ਕਿ ਸਲਮਾਨ ਖਾਨ ਇੱਕ ਅਜਿਹਾ ਖੁਲਾਸਾ ਕੀਤਾ ਹੈ ਜਿਸ ਨੂੰ ਸੁਣ ਕੇ ਉਹਨਾਂ ਦੇ ਪ੍ਰਸ਼ੰਸਕ ਹੈਰਾਨ ਹੋ ਗਏ ਨੇ। ਜੀ ਹਾਂ, ਸਲਮਾਨ ਖਾਨ ਦੇ ਵਿਆਹ ਦਾ ਇੰਤਜ਼ਾਰ ਕਰਦੇ ਕਰਦੇ ਜਾਂ ਫਿਰ ਇਹ ਸਵਾਲ ਪੁੱਛਦੇ ਪੁੱਛਦੇ ਥੱਕ ਚੁੱਕੇ ਪ੍ਰਸ਼ੰਸਕ ਹੁਣ ਸਿੱਧੇ ਹੀ ਸਲਮਾਨ ਖਾਨ ਦੇ ਬੱਚਿਆਂ ਦੀ ਸ਼ਕਲ ਦੇਖਣਗੇ। ਇਹ ਅਸੀਂ ਨਹੀਂ, ਸਗੋਂ ਸਲਮਾਨ ਖਾਨ ਖੁਦ ਕਹਿ ਰਹੇ ਨੇ। ਇੱਥੋਂ ਤੱਕ ਕਿ ਸਲਮਾਨ ਤਾਂ ਉਹਨਾਂ ਦੇ ਪਾਲਣ ਪੋਸ਼ਣ ਦੀ ਯਾਨੀ ਕਿ ਪਰਵਰਿਸ਼ ਦੀ ਪੂਰੀ ਤਿਆਰੀ ਵੀ ਕਰ ਚੁੱਕੇ ਨੇ। ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਵੀ ਦੱਸਦੇ ਹਾਂ। ਸਲਮਾਨ ਖਾਨ ਆਪਣੇ ਕਰੀਅਰ ਦੇ ਸ਼ੁਰੂਆਤੀ ਦੌਰ ਦੇ ਵਿੱਚ ਆਪਣੀ ਫਿਲਮਾਂ ਤੋਂ ਵੱਧ ਆਪਣੀ ਨਿੱਜੀ ਜ਼ਿੰਦਗੀ ਅਤੇ ਕੰਪਲਿਕੇਟਡ ਰਿਲੇਸ਼ਨਸ਼ਿਪਸ ਨੂੰ ਲੈ ਕੇ ਜ਼ਿਆਦਾ ਚਰਚਾ ਦੇ ਵਿੱਚ ਰਹੇ ਨੇ।
ਹਰ ਕੋਈ ਇਹ ਇੰਤਜ਼ਾਰ ਕਰਦਾ ਰਿਹਾ ਕਿ ਆਖਰ ਸਲਮਾਨ ਖਾਨ ਦਾ ਵਿਆਹ ਕਿਸ ਦੇ ਨਾਲ ਹੋਏਗਾ। ਜਦੋਂ ਇੱਕ ਇੱਕ ਕਰਕੇ ਜਿਸ ਦੇ ਨਾਲ ਵੀ ਸਲਮਾਨ ਖਾਨ ਦਾ ਰਿਲੇਸ਼ਨ ਹੁੰਦਾ, ਉਸ ਦਾ ਵਿਆਹ ਹੋ ਜਾਂਦਾ, ਤਾਂ ਕਿਸ ਦੇ ਨਾਲ ਵਿਆਹ ਹੋਣ ਵਾਲਾ ਸਵਾਲ ਵਿਆਹ ਕਦੋਂ ਹੋਏਗਾ ਦੇ ਵਿੱਚ ਤਬਦੀਲ ਹੋ ਗਿਆ। ਹੁਣ ਜਦੋਂ ਸਲਮਾਨ ਖਾਨ ਦੀ ਵੀ ਉਮਰ 59 ਸਾਲਾਂ ਦੀ ਹੋ ਚੁੱਕੀ ਹੈ, ਤਾਂ ਇਹ ਸਵਾਲ ਹੋਣਾ ਵੀ ਬੰਦ ਹੋ ਚੁੱਕਿਆ। ਪਰ ਅਚਾਨਕ ਹੁਣ ਸਲਮਾਨ ਨੇ ਬੱਚਿਆਂ ਦੀ ਇੱਛਾ ਦਾ ਖੁਲਾਸਾ ਕਰ ਦਿੱਤਾ, ਜਿਸ ਨੂੰ ਸੁਣ ਕੇ ਸਾਰੇ ਹੈਰਾਨ ਹੋ ਗਏ। ਜੀ ਹਾਂ, ਸਲਮਾਨ ਖਾਨ ਨੇ ਪਹਿਲੀ ਵਾਰ ਖੁੱਲ੍ਹ ਕੇ ਆਪਣੇ ਪੇਰੈਂਟਹੁੱਡ ਦੇ ਖਿਆਲਾਂ ਬਾਰੇ ਗੱਲ ਕੀਤੀ ਹੈ। ਉਹ ਅਜੇ ਤੱਕ ਕੁਆਰੇ ਨੇ, ਪਰ ਬੱਚਿਆਂ ਦੇ ਲਈ ਉਹਨਾਂ ਦਾ ਪਿਆਰ ਸਪਸ਼ਟ ਹੈ। ਅਦਾਕਾਰ streaming chat show Too Much with Kajol and Twinkle ਦੇ ਪਹਿਲੇ ਐਪੀਸੋਡ ਦੇ ਵਿੱਚ ਸਾਥੀ ਸੁਪਰਸਟਾਰ ਆਮਿਰ ਖਾਨ ਦੇ ਨਾਲ ਦਿਖਾਈ ਦਿੱਤੇ ਅਤੇ ਜੀਵਨ ਅਤੇ ਪੇਰੈਂਟਿੰਗਹੁੱਡ ਪ੍ਰਤੀ ਆਪਣੇ ਦ੍ਰਿਸ਼ਟੀਕੋਣ ਬਾਰੇ ਗੱਲ ਕੀਤੀ ਹੈ। ਜਦੋਂ ਸ਼ੋਅ ਦੀ ਹੋਸਟ ਟਵਿੰਕਲ ਖੰਨਾ ਨੇ ਸਲਮਾਨ ਖਾਨ ਨੂੰ ਇਸ ਅਫਵਾਹ ਬਾਰੇ ਪੁੱਛਿਆ ਕਿ ਕੀ ਉਹ ਬੱਚਾ ਗੋਦ ਲੈਣਾ ਚਾਹੁੰਦੇ ਨੇ, ਤਾਂ ਸਲਮਾਨ ਖਾਨ ਨੇ ਨਾ ਦੇ ਵਿੱਚ ਜਵਾਬ ਦਿੱਤਾ। ਹਾਲਾਂਕਿ ਉਹਨਾਂ ਨੇ ਪਿਤਾ ਬਣਨ ਦੀ ਇੱਛਾ ਜ਼ਰੂਰ ਜ਼ਾਹਿਰ ਕੀਤੀ। ਉਹਨਾਂ ਨੇ ਇੱਕ ਦਿਨ ਬੱਚੇ ਤਾਂ ਹੋਣੇ ਹੀ ਨੇ, ਦੇਖਦੇ ਹਾਂ ਕਦੋਂ, ਬਸ ਸਮਾਂ ਆਣ ਦਿਓ, ਫਿਰ ਦੇਖਾਂਗੇ। ਇਸ ਗੱਲ ਨੇ ਪ੍ਰਸ਼ੰਸਕਾਂ ਦੀ ਦਿਲਚਸਪੀ ਹੋਰ ਵਧਾ ਦਿੱਤੀ। ਇਸ ਤੋਂ ਬਾਅਦ ਉਹਨਾਂ ਦੱਸਿਆ ਕਿ ਕਿਵੇਂ ਉਹਨਾਂ ਦੇ ਬੱਚੇ ਦੇ ਜਨਮ ਤੋਂ ਬਾਅਦ ਉਸ ਦੀ ਦੇਖਭਾਲ ਕਰਨ ਦੇ ਲਈ ਪੂਰਾ ਪਿੰਡ ਉਹਨਾਂ ਦੇ ਘਰ ਦੇ ਵਿੱਚ ਹੀ ਮੌਜੂਦ ਹੈ। ਉਹਨਾਂ ਕਿਹਾ ਕਿ ਮੇਰੇ ਕੋਲ ਪੂਰਾ ਪਿੰਡ, ਜ਼ਿਲ੍ਹਾ ਮੇਰਾ ਪਰਿਵਾਰ ਹੈ। ਮੇਰੇ ਪਰਿਵਾਰ ਦੀਆਂ ਔਰਤਾਂ ਬੱਚਿਆਂ ਦੀ ਦੇਖਭਾਲ ਕਰਨਗੀਆਂ। ਅਲੀਜ਼ੇ ਤੇ ਆਯਾਨ ਵੱਡੇ ਹੋ ਚੁੱਕੇ ਨੇ, ਹੁਣ ਆਇਆਤ ਛੋਟੀ ਹੈ। ਜਦੋਂ ਤੱਕ ਮੇਰੇ ਬੱਚੇ ਹੋਣਗੇ, ਆਇਆਤ ਉਹਨਾਂ ਦੀ ਦੇਖਭਾਲ ਕਰ ਸਕੇਗੀ। ਅਲੀਜ਼ੇ ਅਤੇ ਆਯਾਨ ਅਗਨੀਹੋਤਰੀ ਸਲਮਾਨ ਖਾਨ ਦੀ ਭੈਣ ਅਲਵੀਰਾ ਖਾਨ ਅਗਨੀਹੋਤਰੀ ਅਤੇ ਅਤੁਲ ਅਗਨੀਹੋਤਰੀ ਦੇ ਬੱਚੇ ਨੇ। ਸਲਮਾਨ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੀ ਸਹਾਇਤਾ ਦੇ ਨਾਲ ਆਪਣੇ ਬੱਚਿਆਂ ਦੀ ਚੰਗੀ ਸੰਭਾਲ ਕਰ ਸਕਣਗੇ। ਇਸ ਤੋਂ ਇਲਾਵਾ ਸਲਮਾਨ ਖਾਨ ਨੇ ਆਪਣੇ ਪਿਛਲੇ ਰਿਸ਼ਤਿਆਂ ਬਾਰੇ ਵੀ ਖੁੱਲ੍ਹ ਕੇ ਗੱਲ ਕੀਤੀ ਹੈ। ਉਹ ਕਹਿੰਦੇ ਨੇ ਕਿ ਜਦੋਂ ਇੱਕ ਪਾਰਟਨਰ ਦੂਜੇ ਨਾਲੋਂ ਜ਼ਿਆਦਾ ਅੱਗੇ ਵੱਧ ਜਾਂਦਾ ਹੈ ਤਾਂ ਸੁਰੱਖਿਅਤ ਮਹਿਸੂਸ ਹੋਣ ਲੱਗਦਾ ਹੈ। ਇਸ ਲਈ ਦੋਹਾਂ ਨੂੰ ਇਕੱਠੇ ਹੀ ਵਧਣ ਦੀ ਲੋੜ ਹੁੰਦੀ ਹੈ, ਇੱਕ ਦੂਜੇ ਦਾ ਬੋਝ ਘੱਟ ਕਰਨ ਦੀ ਲੋੜ ਹੁੰਦੀ ਹੈ। ਸਲਮਾਨ ਖਾਨ ਨੇ ਅੱਗੇ ਕਿਹਾ ਕਿ ਇਹ ਅਜਿਹਾ ਮੈਨੂੰ ਲੱਗਦਾ ਹੈ। ਸਲਮਾਨ ਨੇ ਆਪਣੀ ਸਿਹਤ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹ ਟ੍ਰਾਈਜੀਮਿਨਲ ਨਿਊਰੋਲੋਜੀਆ ਦੀ ਬਿਮਾਰੀ ਦੇ ਨਾਲ ਲੰਮੇ ਸਮੇਂ ਤੋਂ ਜੂਝ ਰਹੇ ਨੇ, ਜਿਸ ਦੇ ਵਿੱਚ ਚਿਹਰੇ ਦੇ ਉੱਤੇ ਬਹੁਤ ਤੇਜ਼ ਦਰਦ ਹੁੰਦਾ ਹੈ, ਜੋ ਕਿ ਬਿਜਲੀ ਦੇ ਝਟਕੇ ਵਾਂਗ ਮਹਿਸੂਸ ਹੁੰਦਾ ਹੈ। ਹਾਲਾਂਕਿ ਸਲਮਾਨ ਨੇ ਦੱਸਿਆ ਕਿ 7 ਸਾਲ ਤੋਂ ਜ਼ਿਆਦਾ ਇਸ ਦਰਦ ਦੇ ਨਾਲ ਲੜਾਈ ਕਰਨ ਦੇ ਬਾਅਦ ਹੁਣ ਹਾਲਾਤ ਬਹੁਤ ਬਿਹਤਰ ਹੋ ਚੁੱਕੇ ਨੇ। ਖੈਰ, ਸਲਮਾਨ ਖਾਨ ਦੇ ਬੱਚਿਆਂ ਬਾਰੇ ਤੁਹਾਡਾ ਕੀ ਸੋਚਣਾ ਹੈ? ਕੀ ਤੁਸੀਂ ਵੀ ਉਹਨਾਂ ਨੂੰ ਦੇਖਣ ਦੇ ਲਈ ਐਕਸਾਈਟਡ ਹੋ, ਜਾਂ ਫਿਰ ਸਲਮਾਨ ਖਾਨ ਦੀ ਇਸ ਗੱਲ ਤੋਂ ਤੁਹਾਨੂੰ ਕੀ ਲੱਗਦਾ ਹੈ? ਆਪਣੇ ਵਿਚਾਰ ਤੁਸੀਂ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੇ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।